ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸਾਡੇ ਦੂਜੇ ਪਾਤਸ਼ਾਹ ਹੋਏ ਨੇ ਤੇ ਸਤਿਗੁਰਾਂ ਦੇ ਘਰੋਂ ਸੀ ਮਾਤਾ ਖੀਵੀ ਜੀ। ਜਿਹੜੀ ਮਾਤਾ ਖੀਵੀ ਹੈ, ਜਦੋਂ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸੇਵਾ ਕਰਦੇ ਤੇ ਕਦੇ-ਕਦੇ ਨਾਲ ਮਾਤਾ ਖੀਵੀ ਜੀ ਨੇ ਵੀ ਚਲੇ ਜਾਣਾ ਸੇਵਾ ਵਾਸਤੇ, ਕਰਤਾਰਪੁਰ ਸਾਹਿਬ ਸੇਵਾ ਕਰਨ ਜਾਣਾ। ਤੇ ਜਦੋਂ ਸਤਿਗੁਰੂ ਮਿਹਰਬਾਨ ਹੋਏ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੂੰ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਮਿਲੀ, ਤਾਂ ਗੁਰਤਾ ਗੱਦੀ ਲੈ ਕੇ ਜਦੋਂ ਖਡੂਰ ਵਾਪਸ ਆਏ ਨਾ, ਖਡੂਰ ਉੱਥੇ ਜਦੋਂ ਵਾਪਸ ਆਏ ਆ ਤੇ ਆਪਣੇ ਘਰ ਵਾਲੀ ਮਾਤਾ ਖੀਵੀ ਜੀ ਨੂੰ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਆ, ਭਾਗਵਾਨੇ, ਆਪਾਂ ਨੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਨ ਦਾ ਸਮਾਂ ਮਿਲਿਆ। ਘਰੇ ਆ ਕੇ ਇਹ ਨਹੀਂ ਕਹਿਆ ਵੀ ਮੈਂ ਗੁਰੂ ਨਾਨਕ ਦੇ ਘਰ ਦਾ ਮਾਲਕ ਬਣ ਗਿਆ ਤੇ ਮੈਨੂੰ ਹੁਣ ਮੈਂ ਮੁਖੀ ਹੋ ਗਿਆ ਗੁਰੂ ਘਰ ਦਾ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿੰਦੇ ਆ, ਭਾਗਵਾਨੇ, ਆਪਾਂ ਨੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਨ ਦਾ ਮੌਕਾ ਮਿਲ ਗਿਆ। ਤੇ ਜਦੋਂ ਇਹ ਗੱਲ ਕਹੀ ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਦੇ ਘਰੋਂ ਮਾਤਾ ਖੀਵੀ ਜੀ ਕਹਿੰਦੇ ਐ, ਕਹਿੰਦੇ ਸੁਆਮੀ ਜੀ, ਫਿਰ ਮੇਰੇ ਲਾਇਕ ਕੋਈ ਸੇਵਾ? ਤੇ ਉੱਥੇ ਮਾਤਾ ਭਰਾਈ ਜੀ ਵੀ ਕੋਲ ਬੈਠੇ ਐ। ਤੇ ਜਦੋਂ ਹੁਣ ਕੋਲ ਬੈਠੇ ਐ ਤੇ ਸਤਿਗੁਰਾਂ ਦੇ ਸਾਹਮਣੇ ਉੱਥੇ ਮਾਤਾ ਭਰਾਈ ਜੀ ਨੇ ਇੱਕ ਕੜਛੀ ਲਿਆ ਕੇ ਰੱਖੀ ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ ਕੜਛੀ ਚੱਕੀ ਐ, ਮਾਤਾ ਖੀਵੀ ਜੀ ਨੂੰ ਫੜਾਤੀ, ਖੀਵੀਏ ਲੈ ਭਾਈ, ਤੂੰ ਲੰਗਰ ਦੀ ਸੇਵਾ ਕਰਨੀ ਐ, ਤੂੰ ਲੰਗਰ ਵਿੱਚ ਸੇਵਾ ਨਿਭਾਉਣੀ ਐ, ਸਾਡੀ ਡਿਊਟੀ ਐ ਮਨ ਦੀ ਖੁਰਾਕ ਪੂਰੀ ਕਰਨੀ, ਅਸੀਂ ਭਜਨ ਬੰਦਗੀ ਕਰਾਉਣਾ ਤੇ ਤੁਹਾਡੀ ਸੇਵਾ ਤੁਹਾਡੀ ਡਿਊਟੀ ਐ। ਜਿਹੜਾ ਕੋਈ ਗੁਰੂ ਘਰ ਚੱਲ ਕੇ ਆਵੇ ਉਹਨੂੰ ਪ੍ਰਸਾਦੇ ਪਾਣੀ ਦੇ ਨਾਲ ਸੇਵਾ ਕਰਨੀ ਹੈ। ਤੁਸੀਂ ਤਨ ਦੀ ਸੇਵਾ ਕਰਨੀ ਹੈ, ਅਸੀਂ ਮਨ ਦੀ ਸੇਵਾ ਕਰਨੀ ਹੈ। ਅਸੀਂ ਅਸੀਂ ਭਜਨ ਬੰਦਗੀ ਕਰਾਇਆ ਕਰਾਂਗੇ ਤੇ ਤੁਸੀਂ ਇਹ ਸੇਵਾ ਕਰਨੀ ਹੈ, ਪ੍ਰਸਾਦਾ ਪਾਣੀ ਵਰਤਾਉਣਾ ਹਰ ਕਿਸੇ ਨੂੰ, ਕੋਈ ਫਰਕ ਨਹੀਂ ਰੱਖਣਾ, ਇੱਕੋ ਜਿਹਾ ਪ੍ਰਸਾਦਾ ਹਰ ਕਿਸੇ ਨੂੰ ਵਰਤਾਉਣਾ ਹੈ। ਤੇ ਮਾਤਾ ਖੀਵੀ ਜੀ ਨੇ ਐਸੀ ਸੇਵਾ ਸਾਂਭੀ ਹੈ ਤੇ ਛੋਟੀ ਜੀ ਹੈ ਬੀਬੀ ਅਮਰੋ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੀ ਧੀ ਹੈ, ਮਾਤਾ ਖੀਵੀ ਦੀ ਲੜਕੀ ਧੀ ਹੈ। ਬੀਬੀ ਅਮਰੋ ਨੂੰ ਮਾਤਾ ਖੀਵੀ ਜੀ ਕਹਿੰਦੇ, ਚੱਲ ਧੀਏ ਤੂੰ ਵੀ ਸੇਵਾ ਕਰ ਲੰਗਰ ਵਿੱਚ। ਲੰਗਰ ਵਿੱਚ ਸੇਵਾ ਕਰਨ ਲੈਣ ਜਾਣਾ। ਸਵੇਰ ਵੇਲੇ ਮਾਤਾ ਖੀਵੀ ਜੀ ਨੇ ਬੀਬੀ ਅਮਰੋ ਨੂੰ ਜਲਦੀ ਉਠਾਉਣਾ ਤੇ ਨਾਲ ਉਹਨੂੰ ਉਠਾ ਕੇ ਕਹਿਣਾ, ਤੂੰ ਪਾਠ ਕਰਿਆ ਕਰ, ਭਜਨ।